ਬਿਠਿੰਡਾ ਜ਼ਿਲ੍ਹੇ ਦੇ ਕਸਬਾ ਮੌੜ ਮੰਡੀ ਦੀ ਰਹਿਣ ਵਾਲੀ 19 ਸਾਲਾ ਚੰਡੀਗੜ੍ਹ ਦੇ ਵਿੱਚ ਪੜ ਰਹੀ ਕੁੜੀ ਦਾ ਕਤਲ ਕਰ ਦਿੱਤਾ ਗਿਆ। ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਦੇ ਚਲਦਿਆਂ ਪੀੜਤ ਪਰਿਵਾਰ ਮੈਂਬਰਾਂ ਸਣੇ ਸ਼ਹਿਰ ਵਾਸੀਆਂ ਨੇ ਥਾਣੇ ਦਾ ਘਰਾਓ ਕੀਤਾ ਅਤੇ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਜਮ ਕੇ ਨਾਅਰੇਬਾਜ਼ੀ ਕੀਤੀ ਹੈ। ਰੋਜ਼ ਪ੍ਰਦਰਸ਼ਨ ਕਰ ਰਹੇ ਪਰਿਵਾਰ ਮੈਂਬਰਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਕੁੜੀ ਦਾ ਕਤਲ ਕਰ ਦਿੱਤਾ ਗਿਆ ਤੇ ਕਾਤਲਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਉਹਨਾਂ ਨੇ ਪੁਲਿਸ ਪ੍ਰਸ਼ਾਸਨ ਤੇ ਗੰਭੀਰ ਇਲਜ਼ਾਮ ਲਗਾਉਂਦੇ ਹੋਏ ਕਿਹਾ ਕਿ ਜੇਕਰ ਸਮਾਂ ਰਹਿੰਦਿਆਂ ਪੁਲਿਸ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਜਾਂਦੀ ਤਾਂ ਅੱਜ ਉਹਨਾਂ ਨੂੰ ਮਜਬੂਰ ਹੋ ਕੇ ਧਰਨਾ ਨਹੀਂ ਲਗਾਉਣਾ ਪੈਂਦਾ। ਮੈਨੂੰ ਇਨਸਾਫ ਚਾਹੀਦਾ। ਇਹ ਨਾਂ ਦੇ ਨੰਬਰ ਵੀ ਨੇ। ਹੁਣ ਕੀ ਗੱਲ ਹੈ ਸਰ ਕੀ ਤਰ੍ਹਾਂ ਬੰਦੇ ਘਟਨਾ ਦਾ ਮੈਨੂੰ ਕੁਝ ਨਹੀਂ ਪਤਾ ਜੀ ਮੈਨੂੰ ਮੇਰੀ ਲੜਕੀ ਚਾਹੀਦੀ ਹੈ ਮੈਨੂੰ ਇਨਸਾਫ ਚਾਹੀਦਾ। ਕੀ ਕਰਦੀ ਸੀ ਕੀ ਕਾਨੂੰ ਨਾ ਪਤਾ ਹੋਈ ਜਿੱਦਾਂ ਨੂੰ ਸਾਨੂੰ ਕੁਝ ਨਹੀਂ ਪਤਾ ਸਾਨੂੰ ਕੁਝ ਨਹੀਂ ਪਤਾ ਜੀ ਅਸੀਂ ਤਾਂ پاگل ਹੋਏ ਪਏ ਆਂ ਕਿ ਸਾਨੂੰ ਤਾਂ ਸਾਡੀ ਕੁੜੀ ਚਾਹੀਦੀ ਏ ਜਿਉਂਦੀ ਏ ਭਾਵੇਂ ਮਰਦੀ ਏ ਜਿਵੇਂ ਮਰਦੇ ਜਾਂ ਤਾਂ ਕੁੜੀ ਚਾਹੀਦੀ ਏ ਬਸ ਸਾਡੀ ਮੇਰੀ ਕੁੜੀ ਮਿਲਿਆ ਤੋ ਅੱਜ ਸਾਡੀ ਕੁੜੀ ਐ ਕੱਲੋ ਛੋਟੀ ਹੋ ਸਕਦੀ ਐ ਸ਼ਰਮ ਕਰੋ ਸ਼ਰਮ ਲੋਕੋ ਸ਼ਰਮ ਕਰੋ ਇਹ ਸਾਰੇ ਪੰਜਾਬੀ ਏ ਕਿ ਮੇਰੀ ਕੰਦੀ ਦਿੱਤੀ ਸਾਨੂੰ ਪੁੱਛ ਕੇ ਰੱਖੋ ਸਾਡੇ ਤੇ ਕੀ ਦੋ ਦਿਨ ਹੋ ਗਏ ਕੋਈ ਨਾ ਪਤਾ ਇਹਨਾਂ ਤੇ ਜੂਣੀ ਸਰਕਦੀ ਦੋ ਦਿਨਾਂ ਦੀ ਕੁੜੀ ਕੰਡਿਆਪ ਕੀਤੀ ਵੀ ਹੈ ਇਹਨਾਂ ਦੀ ਸਾਡੀ ਜੂਣੀ ਪਤਾ ਸਾਡੀ ਕੁੜੀ ਨਾਲ ਕੀ ਵਾਪਰ ਗਿਆ ਕਿ ਮੱਢ ਕੇ ਸਿੱਕਦੀ ਆਏ ਕੋਈ ਗੁਸਤਾ ਦੱਸ ਨਾ ਇਹਦਾ ਕੁੜੀ ਇਹਦਾ ਕਿਸਨੂੰ ਚਾਹੁੰਦੇ ਕਿਉਂ ਨਹੀਂ ਬੋਲ ਕੇ ਦੇਖ ਰਹੇ ਕਿਉਂ ਨਹੀਂ ਗੱਲ ਦਾ ਦੱਤ ਘੜਦੇ ਕੋਈ ਇੱਕ ਬਾਦੀ ਆ ਸਰਵਾਈ ਹੈ ਹਾਂ ਇਹ ਗੱਦੇ ਦਰਿਆ ਸਾਹਿਬ ਆਪਣੀ ਉਹ ਆਪਣੀ ਜਗ੍ਹਾ ਮੇਰਾ ਨਾ ਮੇਰੀ ਕੁੜੀ ਦਾ ਵਾਅਦਾ ਨਹੀਂ ਮੇਰੇ ਕੁੜੀ ਨੂੰ ਸਾਹਮਣੇ ਕੋਈ ਲੈ ਉਹਨੂੰ ਲੈ ਕੇ ਅਸੀਂ ਅੱਥੀਆ ਜੁਰਮਾਨੇ 4.5 ਨੇ ਰਲ ਕੇ ਕਿੰਨਾ ਕੀਤਾ ਵਿਆਜ ਤੱਕ ਸਾਨੂੰ ਅਜੇ ਤੱਕ 4-2 ਦਿਨਾਂ ਦੀ ਵੜਕਨ ਦਿੱਤੀ ਕੁੜੀ ਮਾਰੀ ਐ ਜਿਉਂਦੀ ਐ ਸਾਨੂੰ ਪੋਸਟਪੋਨੀਸ਼ਨ ਦਿੱਤਾ ਵੀ ਨਰ ਦੇ ਵਿੱਚ ਐ ਪਰ ਹਜੇ ਤੱਕ ਇਹਨਾਂ ਨੇ ਕੁਝ ਵੀ ਪ੍ਰਸ਼ਾਸ਼ਕੀ ਨਿਦਾਨ ਸਾ ਦਿੱਤਾ ਸਾਡੀ ਕੁੜੀ ਇਹਨਾਂ ਨੇ ਕਿਹਨਾਂ ਕੀਤੀ ਵੀ ਐ ਕਿੱਥੇ ਪੱਤੀ ਸੀ ਇਸ ਤਰ੍ਹਾਂ ਕਤਲ ਪਾ ਦਿੱਤਾ ਮੇਰੀ ਕੁੜੀ ਚੰਡੀਗੜ੍ਹ ਪੜਦੀ ਸੀ ਚੰਡੀਗੜ੍ਹ ਤੋਂ ਬਾਅਦ ਸਾਰੀ ਵਾਪਸੀ ਆਉਂਦੇ ਨੂੰ ਇਹਨਾਂ ਮੁੰਡਿਆਂ ਨੇ ਕਨੇਵ ਕੀਤੀ ਹੈ ਇਹਨਾਂ ਨੇ ਕੋਈ ਇਤੋਂ ਬਾਅਦ ਪਤਾ ਨਹੀਂ ਕੀ ਹੋਇਆ ਕੀ ਨਾ ਨਾਮ ਫੋਨ ਬੰਤੀ ਸਾਡੇ ਨਾਲ ਅਜੇ ਤੱਕ ਕੋਈ ਵਾਰਦਾਤ ਨਹੀਂ ਹੋਈ ਵੀ ਕੁੜੀ ਸਾਡੀ ਕਈ ਤਾਂ ਕਈ ਕਿਤੇ ਅਸੀਂ ਭੁੱਖਣ ਪਾਣੇ ਤੋਂ ਤਿੰਨ ਦਿਨਾਂ ਤੇ ਬੈਠੇ ਆਂ ਪੁਲਿਸ ਨਾਲ ਗੱਲ ਹੋਈ ਪੁਲਿਸ ਪ੍ਰਸ਼ਾਸਨ ਨੇ ਸਾਡਾ ਨਤੀ ਭਰ ਕੋਈ ਵਿਸ਼ਵਾਸ ਨਹੀਂ ਦਿਆ ਅਜੇ ਤੱਕ ਸਾਡੇ ਉਲਟ ਚੱਲੀ ਜਾਂਦੀ ਹੈ ਪੁਲਿਸ ਉਹਦੇ ਵੱਡੇ ਵੱਡੇ ਘਰਾਂ ਨੇ ਬਹੁਤ ਬੱਚੇ ਨਾਲ ਹੈ ਅਜੇ ਤੱਕ ਜਿਹੜੇ ਨਹੀਂ ਮੁੜੇ ਘਰੇ ਬੱਚੇ ਕਿਉਂ ਕਿ ਪੁਲਿਸ ਕਰਮਚਾਰੀ ਕਿਉਂ ਨਹੀਂ ਜਿੰਮਤੀ ਲੱਗਦਾ ਕਿਉਂ ਨਹੀਂ ਕਰ ਰਹੀਏ ਪੁਲਿਸ ਬੰਦੇ ਕਰਾ ਤੋਂ ਪਹਿਲੇ ਲੈ ਚੁੱਕੀ ਹੈ ਉਹ ਇਹ ਗੱਲ ਪੁੱਛ ਰਿਹਾ ਤੇ ਬੰਦੇ ਰਹਿਣਾ ਸਾਨੂੰ ਹੋਈ ਤਾਂ ਕੋਈ சாਬਣੀ ਨਹੀਂ ਮਿਲਾ ਕੋਈ ਪੌਲ ਸਮੋਲ ਜਮਾਨਾ ਰਲੀ ਹੋਈ ਹੈ ਪੌਲ ਸਮੋਲ ਜਮਾਨਾ ਰਲੀ ਹੋਈ ਹੈ ਪੈਸੇ ਚੜ ਚੁੱਕੇ ਹੈ ਵੱਡੇ ਵੱਡੇ ਘਰਾਂ ਦੇ ਬੱਚੇ ਉਸ ਦੇ ਵਿੱਚ ਇਨਕਲੂਡ ਹਨ ਸਰਕਾਰ ਇਹਨਾਂ ਬੱਚਿਆਂ ਨੂੰ ਪਤਾ ਕਿਹੜੇ ਕਿਹੜੇ ਬੱਚੇ ਪੜ੍ਹਾਈ ਤੱਕ ਬੱਚੇ ਇਹਨਾਂ ਨੇ ਸਾਰੇ ਫੜੇ ਨਹੀਂ ਗਏ ਮਾਪਿਆਂ ਨੂੰ ਐ ਰੱਖਿਆ ਵੇ ਜਿੱਮੇ ਕੋਈ ਪਰੋਹਣੇ ਹੋਣ ਹਰ ਇੱਕ ਗੋਲਟਾ ਆਪਣੀ ਚੜਾਏ ਨੇ ਅੱਜ ਦੀ ਨਾਟ ਕੀ ਨਾਮ ਹੈ ਮੈਂ ਪੂਸ਼ਨ ਗਰਬਜੀਤ ਦੀ ਦਵਾ ਤੋਂ ਕੀ ਗੱਲ ਹੋਈ ਹੈ ਕਿ ਇਹ ਮੇਰੇ ਦੋਸਤ ਦੀ ਪੋਤੀ ਹੈ ਸਾਡੀ 40 ਸਾਲ ਦੀ ਯਾਰੀ ਦੋਸਤੀ ਹੈ ਇੱਕ ਬਹੁਤ ਹੀ ਸ਼ਰੀਫ ਤੇ ਨੇਕ ਪਰਿਵਾਰ ਹੈ ਧਾਰਮਿਕ ਆਸਥਾ ਜਿ ਵਿਸ਼ਵਾਸ ਰੱਖਣ ਵਾਲੇ ਬੰਦੇ ਹੈ ਸਾਨੂੰ ਵਰਤਨਾ ਨੂੰ 40 ਸਾਲ ਹੋ ਗਏ ਇੱਕ ਦੋਸਤ ਗਿਰਵਾ ਤੋਂ ਆ ਕੇ 40 ਸਾਲ ਵਰਤਨਾ ਬਹੁਤ ਵੱਡੀ ਗੱਲ ਮੈਨੇ ਰੱਖਦੀ ਹੈ ਬੰਦਾ ਹਰ ਪਰਿਵਾਰ ਨਾਲ ਵਕਤਾਂ ਜੀ ਦਾ ਬਹੁਤ ਹੀ ਵਧੀਆ ਨਈਅਤ ਤੇ ਬਹੁਤ ਸ਼ਰੀਪ ਪਰਿਵਾਰ ਹੁੰਦਾ। ਇਹ ਘਟਨਾ ਕੀ ਜੀ ਕੁੜੀ ਨੂੰ ਇਹਨਾਂ ਨੂੰ ਪਤਾ ਨਹੀਂ ਬੇਟਾ ਇਹ ਸਾਡਾ ਬੇਟਾ ਮੇਰੇ ਭਾਈ ਸਾਹਿਬ ਦਾ ਬੇਟਾ ਤੇ ਲੜਕੇ ਦਾ ਬਾਪ ਉਹ ਉਹ ਨੂੰ ਖਾトゥ ਸ਼ਾਮ ਲੈ ਗਿਆ ਤੇ ਉਸ ਤੋਂ ਬਾਅਦ ਇਹਨਾਂ ਦੇ ਮੁੰਡੇ ਨੇ ਕੁੜੀ ਨੂੰ ਲਿਆਂਦਾ ਪਤਾ ਨਹੀਂ ਚੰਡੀਗੜ੍ਹੋਂ ਕਿਵੇਂ ਲਿਆਂਦਾ ਕਿਵੇਂ ਨਹੀਂ ਲਿਆਂਦਾ ਸਾਨੂੰ ਨਹੀਂ ਇਸ ਘਟਨਾ ਦਾ ਪਤਾਗਾ। ਉਸ ਤੋਂ ਬਾਅਦ ਇਹਨਾਂ ਨੇ ਕੁੜੀ ਨੂੰ ਘਰੇ ਰੱਖਿਆ ਜਿਹਦੇ ਚ ਪੰਜ-ਛੇ ਦਰਿੰਦੇ ਹਾਂ ਚਾਰ ਕੋਈ ਵੱਡੇ ਘਰਾਂ ਦੇ ਬੰਦੇ ਵੀ ਦੱਸਦੇ ਜਿਹਦੀ ਸਾਨੂੰ ਕੋਈ ਨੋਲਜ ਨਹੀਂ ਹੈ ਉਹਨੇ ਮੁੰਡੇ ਨੂੰ ਕਿਹਾ ਕਿ ਪੀ ਨੂੰ ਬੇਟੇ ਨੂੰ ਕਿਹਾ ਮੁੰਡੇ ਦੇ ਡੈਡੀ ਨੇ ਵੀ ਆਹ ਕਰਨਾ ਦੱਸੀ ਨਹੀਂ ਵੀ ਵਾਪਰ ਗਈ ਉਹਨੂੰ ਉੱਥੇ ਪਤਾ ਚੱਲ ਚੁੱਕਾ ਸੀ ਗੱਲ ਉਹ ਮਰਾ ਕਰ ਰਹੇ ਸੀ ਵੀ ਇਹ ਕਦਨਾ ਵਾਪਰ ਚੁੱਕੀ ਆ ਤੇ ਉਹਨੂੰ ਇੱਥੋਂ ਲਿਆਂਦਾ ਜਦੋਂ ਉਹਦੀ ਲਿਆਂਦਾ ਸਾਨੂੰ ਕਹਿੰਦਾ 10-20 ਮਿੰਟ ਰੱਖੋ ਅਸੀਂ ਤੁਹਾਨੂੰ ਦੱਸ ਦਿਆਂ ਵੀ ਕੀ ਗੱਲ ਹੋਈ ਹੈ ਉਸ ਤੋਂ ਬਾਅਦ ਇਹਨਾਂ ਨੇ ਸਾਨੂੰ ਨਹੀਂ ਪਤਾ ਕੀ ਕੀਤਾ ਕੀ ਨਹੀਂ ਕੀਤਾ ਪੁਲਿਸ ਨੂੰ ਪੈਸੇ ਦਿੱਤੇ ਆ ਉਸ ਦੌਰਾਨ ਚ ਇਹਨਾਂ ਨੇ ਸਾਰੀ ਕਾਰਵਾਈ ਆਪਦੀ ਕਰ ਲਈ ਏ ਬਿਕ ਚੁੱਤੀ ਦੀ ਪੁਲਿਸ ਸਾਥ ਕੀਆ ਤੁਹਾਨੂੰ ਸਾਨੂੰ ਇਹ ਸ਼ੱਕ ਹੈ ਜੀ ਪੁਲਿਸ ਰਲਈ ਹੋਈ ਹੈ ਜੀ ਕੁੜੀ ਦਾ ਮਾਰਡਰ ਕੀਤਾ ਇਹਨਾਂ ਨੇ ਕੁੜੀ ਨੂੰ ਨਹਿਰ ਚ ਨਹੀਂ ਸਕੇ ਕੁੜੀ ਨੂੰ ਕਿੱਥੇ ਲਿਜਾ ਕੇ ਗਮਰਾਹ ਕਰਕੇ ਸਿੱਟਿਆ ਸਾਨੂੰ ਜੋ ਕੀ ਪੁਲਸ ਇਹ ਗੱਲ ਕਹਿੰਦੀ ਹੈ ਵੀ ਕੁੜੀ ਨੂੰ ਕਬਰਾਦ ਹੋ ਗਈ ਹੁੰਦੇ ਵੀ ਮੁੰਡੇ ਵਾਲੇ ਦੱਸਦੇ ਆ ਵੀ ਜਿਦੋਂ ਮੁੱਲਜੀ ਮੈਂ ਉਹ ਦੱਸ ਲਿਆ ਪੁਲਸ ਉਹਨਾਂ ਦੇ ਵਿਸ਼ਵਾਸ ਕਰਦੇ ਆ ਸਾਡੇ ਦੇ ਵਿਸ਼ਵਾਸ ਨਹੀਂ ਕਰਦੇ ਵੀ ਜਿਹੜੇ ਮੁਲਜ਼ਮ ਆਏ ਦੱਸਦੇ ਆ ਵੀ ਕੁੜੀ ਨੂੰ ਘੁੜਾੜੋਗੀ ਤੇ ਮੁੰਡਾ ਕੁੜੀ ਨੂੰ ਨਹਿਰ ਤੇ ਸੈਰ ਕਰਨ ਵਾਸਤੇ ਲੈ ਗਿਆ ਇੰਨੇ ਪਹਿਲਾਂ ਮੁੰਡਾ ਕੁੜੀ ਨੂੰ ਨਹਿਰ ਤੇ ਸੈਰ ਕਰਨ ਵਾਸਤੇ ਲੈ ਗਿਆ ਜਦੋਂ ਕਿ ਉਹ ਮੁੰਡੇ ਨੂੰ ਹਸਪਤਾਲ ਲਿਆਵਾ ਚਾਹੁੰਦਾ ਜਾਂ ਕਿਸੇ ਨੂੰ ਦੱਸਣਾ ਚਾਹੁੰਦਾ ਜਾਂ ਕਿਸੇ ਨੂੰ ਕੁਝ ਕਰਨਾ ਚਾਹੁੰਦਾ ਉਹ ਨਹੀਂ ਦੋਤਿਆ ਕਹਿੰਦਾ ਜਦੋਂ ਫਿਰ ਨਹਿਰ ਤੇ ਲਿਆ ਕੇ ਕੁੜੀ ਕੀ ਕਹਿੰਦੀ ਹੈ ਕੁੜੀ ਘੁੜਾੜਾ ਕਹਿੰਦਾ ਕੁੜੀ ਕਹਿੰਦੀ ਵੀ ਮੇਰੇ ਨਾਲ ਫੋਟੋ ਖਿੱਚ ਕਹਿੰਦਾ ਮੈਂ ਕਿਉਂ ਤੇਰੀ ਫੋਟੋ ਦਾ ਇਕੱਲੇ ਵੀ ਖਿਚਦਾ ਕੁੜੀ ਨੂੰ ਮੈਂ ਫੋਟੋ ਖਿਚਵਾਉਣ ਵਾਸਤੇ ਘਲਾਇਆ ਤਾਂ ਕੁੜੀ ਦਾ ਪੈਰ ਸਿਲਜ ਗਿਆ ਉਡੀ ਮਾਰਕੀਡਿਕ ਵੀ ਗਿਆ ਨਾ ਆਏ ਪਰਮਾਨੇ ਨੂੰ ਪਛਾਵਾ ਲਗੇ ਉੱਨੀ ਗਏ ਇਹ ਬੋਗਿਆ ਦਿੰਦੀਏ ਕੋਲ ਦੇਖੋ ਪੁਲਿਸ ਪਤਾ ਇਨ ਤੋਂ ਅੱਗੇ ਕੀ ਵਿਗਾਊਗਾ ਅੱਗੇ ਕਾਦੇ ਸਾਰੇ ਕੈਮਰੇ ਇਹਨਾਂ ਨੇ ਤੋੜਤੇ ਭਾਈ ਜੀ ਇੱਕ ਮਿੰਟ ਹੋਰ ਤੁਸੀਂ ਧਰਨਾ ਲਾਇਆ ਇੱਥੇ ਹਾਂ ਜੀ ਕਾ ਕੀ ਕਰ ਰਹੇ ਹੈ ਇਹ ਕਾ ਜੀ ਭਾਈਪਾਲ ਬੰਦ ਕਰਾਉਗੇ ਜੀ ਭਾਈਪਾਲ ਦਾ ਮਤਲਬ ਆਸੀਂ ਪੰਜਾਬ ਤੋਂ ਜਿਹੜੇ ਪੰਜਾਬ ਵੀ ਨਾ ਬੰਦ ਹੋ ਗਏ ਕੋਈ ਸਾਡੀ ਸਮੱਸਿਆ ਇਹਨਾਂ ਨੇ ਸੁਣੀ ਅੰਦਰੋਂ ਇਹਨਾਂ ਮੀਰਾ ਵੀ ਸੁਣ ਲਏ ਜਦੋਂ ਪੰਜਾਬ ਬੰਦ ਹੋ ਗਿਆ ਪੰਜਾਬ ਨੂੰ ਨਾ ਬਹੁਤ ਵੱਡੀ ਗੱਲ ਹੈ ਸਾਡੀ ਮੋਰ ਮੰਡੀ ਸਾਡੇ ਨਾਲ ਹੈ ਸਾਡੇ ਯੂਨੀ ਦੇ ਸਾਡੇ ਨਾਲ ਹੈ ਦੋ ਦਿਨ ਹੋ ਗਏ ਪੁੱਛਨੇ ਕੋਈ ਸੁਣਵਾਈ ਨਹੀਂ ਕੀਤੀ ਤਾਂ ਤੁੰਦ ਤੁਪ ਮਿੱਠੀ ਲollipops ਦੇ ਰਹੀ ਹੈ ਉਹਨਾਂ ਦੀ ਸੁਣਵਾਈ ਕਰ ਰਹੀ ਹੈ ਉਹ ਕਹਿੰਦੇ ਬੰਦੇ ਫੜ ਲੈ ਪੁਲਿਸ ਕਿਹਦੀ ਕਹਿੰਦੇ ਦੰਦੇ ਫੜ ਲੈ ਇਹ ਗੱਲ ਕਹੀ ਤਾਂ ਇਕੱਲੇ ਬੰਦੇ ਹੀ ਫੜੇ ਬਜੀ ਬੰਦੇ ਵਾਲੇ ਉਹਨਾਂ ਨੂੰ ਕੁਰਤੀਆਂ ਦੇ ਵਾਰਕ ਬਣਾਉਣੇ ਬਣਾ ਕੇ ਉਹਨਾਂ ਨੂੰ ਬਾਹਰ ਰੱਖਿਆ ਉਹ ਬੰਦੇ ਫੜੇ ਲੱਗੀ ਮੈਨੂੰ ਹੁਣ ਕੀ ਮੰਗੀ ਹੈ ਸਾਡੀ ਮੰਗ ਤਾਂ ਹੈ ਵੀ ਸਾਡੀ ਕੁੜੀ ਸਾਡੇ ਹਵਾਲੇ ਕਰੋ ਜਿਉਂਦੀ ਜਾਂ ਮਰੀ ਕਾਨੂੰਨ ਇਨਸਾਫ ਨਹੀਂ ਇਹ ਪੁਲਿਸ ਫਰਸ਼ਨ ਨੂੰ ਵੀ ਪਤਾ ਕੁੜੀ ਕਿੱਥੇ ਹੈ ਜਿਉਂਦੀ ਹੈ ਕਿ ਮਰੀਏ ਇਹ ਮੁੰਡੇ ਵਾਲੇ ਨੂੰ ਵੀ ਪਤਾ ਵੀ ਕੁੜੀ ਮਰੀਏ ਕਿ ਜਿਉਂਦਾ ਅਜੇ ਤੱਕ ਇਹਨਾਂ ਦੇ ਮਾਤਾ ਪਿਤਾ ਨੂੰ ਵੀ ਉਹੀ ਸਜਾ ਦਿੱਤੀ ਜਾਂਦੀ ਜਿਹੜੀ ਸਾਡੀ ਕੁੜੀ ਨਾਲ ਹੋਈ ਹੈ ਤੇ ਸਾਡੀ ਕੁੜੀ ਮਰੀਏ ਤਾਂ ਨਾ ਮੁੰਡਾ ਵੀ ਬੰਦਣਾ ਚਾਹੀਦਾ ਉਹੀ ਬਰਾਬਰ ਦਾ ਇਨਸਾਫ ਸਾਨੂੰ ਮਿਲਣਾ ਚਾਹੀਦਾ ਸਾਡੀ ਦਲੀ ਮੰਗੇ ਅਧਿਕਾਰ ਮॉडਮੰਟੀਜ ਜਿਹੜੀ ਸਾਨੂੰ ਜੀ ਕੰਪਲੇਨ ਕੱਲ ਮਿਲੀ ਸੀ ਫੈਮਲੀ ਦੇ ਬਿਆਨਤ ਕੱਲ ਐਫ ਆਈ ਆਰ ਨੰਬਰ 21 ਡੇਟਿਡ 11 ਮਾਰਚ 2025 ਅੰਡਰ ਸੈਕਸ਼ਨ 143 ਜਿਹੜਾ ਕਿਡਨੈਪਿੰਗ ਦਾ ਇਕੁਇਲੈਂਟ ਹੁੰਦਾ ਹੈ 137 2 ਜਿਹੜਾ 363 ਆਈ ਪੀ ਸੀ ਦਾ ਇਕੁਇਲੈਂਟ ਹੁੰਦਾ ਹੈ ਔਰ 612 ਜਿਹੜਾ 120 ਬੀ ਕ੍ਰਿਮੀਨਲ ਕਾਂਸਪੀਰੇਸੀ ਦਾ ਇਕੁਇਲੈਂਟ ਹੁੰਦਾ ਹੈ ਇਹਦੇ ਤਹਿਤ ਕੱਲ ਮੋਰ ਥਾਣੇ 'ਚ ਦਰਜ ਕੀਤਾ ਗਿਆ ਸੀਗਾ 5 ਜਣਿਆਂ ਦੇ ਖਿਲਾਫ ਸੌਰੀ ਚਾਰ ਜਣੇ ਆਉਂਦੇ ਖਿਲਾਫ ਜਿਨ੍ਹਾਂ ਦੀ ਜਿਨ੍ਹਾਂ ਵਿੱਚੋਂ ਮੁਕุล ਜਿਹੜਾ ਲੜਕੇ ਤੇ ਮੇਨ ਅਲਿਗੇਸ਼ਨ ਸੀ ਉਹਦਾ ਦੋਸਤ ਕਰਨ ਉਹਦਾ ਫਾਦਰ ਰਵੀ ਔਰ ਇੱਕ ਹੋਰ ਰਾਜੂ ਉਹਦਾ ਚਾਚਾ ਉਹਨਾਂ ਦੀ ਅਰੈਸਟ ਕੱਲ ਹੋ ਗਈ ਸੀ 12 ਵਜੇ ਤੋਂ ਪਹਿਲਾਂ ਤੇ ਜਿਹੜੀ ਉਹਦੀ ਮਦਰ ਡਿੰਪਲ ਉਹਨਾਂ ਉਹਦੀ ਅਰੈਸਟ ਅੱਜ ਪੈ ਚੁੱਕੀ ਹੈ ਔਰ ਕੱਲ ਤੋਂ ਹੀ NDRF ਦੀ ਟੀਮਾਂ ਨੂੰ ਅਸੀਂ DC ਆਫਿਸ ਤੋਂ ਰابطਾ ਕਾਇਮ ਕਰਕੇ ਰਿਕਵਿਜ਼ੀਸ਼ਨ ਕਰ ਲਿਆ ਸੀ ਤੇ ਉਹ ਜਿਹੜੀ ਮੌੜ ਖੁਰਦਨਹਿਰ ਚ ਲੱਭਣ ਦੀ ਕੋਸ਼ਿਸ਼ ਕਰ ਰਹੀ ਸੀ ਲੜਕੀ ਦੀ ਬਾਡੀ ਨੂੰ ਜਿਨ੍ਹਾਂ ਨੇ ਅੱਜ ਸਵੇਰੇ ਦੁਬਾਰਾ ਉਹਨਾਂ ਨੇ ਕੰਮ ਸ਼ੁਰੂ ਕੀਤਾ ਤੇ ਅੱਜ ਥੋੜੀ ਦੇਰ ਪਹਿਲਾਂ ਹੀ ਲੜਕੀ ਦੀ ਬਾਡੀ ਵੀ ਸਾਨੂੰ ਰਿਟਰੀਵ ਹੋ ਗਈ ਹੈ ਔਰ ਉਹਦੀ شناخت ਹੋ ਗਈ ਹੈ ਤੇ ਹੁਣ ਉਹਦੀ ਅੱਗੇ ਪੋਸਟਮਾਰਟਮ ਦੀ ਤਿਆਰੀ ਚੱਲ ਰਹੀ ਹੈ ਔਰ ਹੁਣ ਸਾਨੂੰ ਆਪਣੀ ਇਨਟੈਰੋਗੇਸ਼ਨ ਔਰ ਇਨਵੈਸਟੀਗੇਸ਼ਨ ਚ ਪਤਾ ਲੱਗਿਆ ਕਿ ਇਸ ਲੜਕੀ ਨੂੰ ਜਿਹੜਾ ਮੁੱਖ ਲੜਕਾ ਹੈ ਉਹਨੇ ਹੀ ਆ ਮਾਰਿਆ ਇਸ ਕਰਕੇ ਅਸੀਂ ਇਹਦੇ ਚ 302 ਦਾ ਵਾਅਦਾ ਕਰ ਰਿਹਾ 103 ਬੀ ਐਨਐਸ ਦਾ ਔਰ ਤਫਤੀਸ਼ ਚ ਜੋ ਵੀ ਪਹਿਲੂ ਆਣਗੇ ਸਾਹਮਣੇ ਉਹਦੇ ਤੇ ਅਸੀਂ ਕਾਰਵਾਈ ਕਰਾਂਗੇ ਔਰ ਇਹਦੇ ਚ ਮੈਂ ਵੀ ਦੱਸਣਾ ਚਾਹਾਂਗੀ ਕਿ ਜਿਹੜਾ ਐਸਐਚਓ ਇਨਸਪੈਕਟਰ ਮਨਜੀਤ ਹੈ ਉਹਨੇ ਇਸ ਕੇਸ ਚ ਬਹੁਤ ਜ਼ਿਆਦਾ ਟਿਲ ਵਰਤੀ ਹੈ ਇਸ ਤਹਿਤ ਉਹਨੂੰ ਵੀ ਮੈਂ ਅੱਜ ਸਸਪੈਂਡ ਕਰ ਦਿੱਤਾ ਮੈਮ ਹਾਲਾਤਾਂ ਦੀ ਗੱਲ ਕਰੀ ਐ ਅਸੀਂ ਬਾਜ਼ਾਰ ਬੰਦ ਆ ਕਿ ਜਿੱਥੇ ਤੁਸੀਂ ਭਰੋਸਾ ਦੇਣਾ ਚਾਹੋਗੇ ਨਹੀਂ ਦੇਖੋ ਜੀ ਜਿੱਦਾਂ ਹੀ ਮੈਨੂੰ ਇਹਦੇ ਬਾਰੇ ਪਤਾ ਚੱਲਿਆ ਸੀ ਕੱਲ ਡੂ ਟੂ ਸਰਟਨ ਡਿਊਟੀਆਂ ਅਸੀਂ ਇਮੀਡੀਏਟਲੀ ਫੋਰਸ ਨਹੀਂ ਭੇਜ ਪਾਏ ਬਟ ਅੱਜ ਮੇਰੇ ਐਸਪੀ ਸਿਟੀ ਨਰਿੰਦਰ ਡੀਐਸਪੀ ਰੂਰਲ ਹੀ ਨਾ डीएसपी सिटी 1 मंजीत हरबंस सॉरी डीएसपी डी मंजीत सारे मौके ते ही है ते एडीसी मैडम पूनम भी उथे है ते असी वतो वत वत्त फोर्स उथे डिप्लॉय ਕੀਤੀ ਹੋਈ ਹੈ ਔਰ असी पब्लिक ਨੂੰ ਇਹ ਹੀ ਅਪੀਲ ਕਰਦੇ ਕਿ ਅਸੀਂ ਜੋ ਵੀ ਇਹਦੇ ਚ ਕਾਰਗੁਜ਼ਾਰਚ ਟਿਲ ਐਸਐਚ ਨੂੰ ਕੀਤੇ ਉਹਦੇ ਤੇ ਅਸੀਂ ਐਕਸ਼ਨ ਲਿਆ ਹੈ ਔਰ ਜਿਹੜੇ ਸਾਰੇ ਅਕਿਊਜ਼ਡ ਇਹਦੇ ਚ ਹੁਣ ਤੱਕ 5 ਦੇ 5 ਗ੍ਰਿਫਤਾਰ ਹੋ ਚੁੱਕੇ ਹੈ ਤੇ ਜੋ ਵੀ ਹੋਰ ਤਫਤੀਸ਼ ਚ ਜਾਂ ਨਾਲ ਦੀ ਕੋਈ ਅਲੀਗੇਸ਼ਨ ਨੇ ਉਹਨੂੰ ਅਸੀਂ ਪੂਰਾ ਬਕਾਇਦਾ ਇਨਵੈਸਟੀਗੇਸ਼ਨ ਸਾਇੰਟਿਫਿਕ ਵਰਕੇ ਸਾਹਮਣੇ ਲੈ ਕੇ ਆਵਾਂਗੇ ਥੈਂਕ ਯੂ ਥੈਂਕ ਯੂ ਉਧਰ ਬਠਿੰਡਾ ਦੀ ਐਸਐਸਪੀ ਮੈਡਮ ਅਵਨੀਤ ਕੌਰ ਕੌਂਡਲ ਹੋਰਾਂ ਨੇ ਕਿਹਾ ਕਿ ਚਾਰ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਉਹਨਾਂ ਦੇ ਖਿਲਾਫ ਬਾਈ ਨੇਮ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਲਾਪਰਵਾਹੀ ਕਰਨ ਵਾਲੇ ਇੰਸਪੈਕਟਰ ਮਨਜੀਤ ਸਿੰਘ ਨੂੰ ਮੁਅਤਲ ਕਰ ਦਿੱਤਾ ਗਿਆ ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਦਾਵਾ ਕੀਤਾ ਹੈ ਕਿ ਕੁੜੀ ਦੀ ਮ੍ਰਿਤਕ ਦੇਹ ਨੂੰ ਨਹਿਰ ਦੇ ਵਿੱਚੋਂ ਬਰਾਮਦ ਕਰਕੇ ਪੋਸਟਮਾਰਟਮ ਲਈ ਹਸਪਤਾਲ ਭੇਜ ਦਿੱਤਾ ਗਿਆ